ਜੀ ਸਰ, ਜੋ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ, ਕਿੰਨਵਾਂ ਟੂਰਨਾਮੈਂਟ ਕਰਵਾਇਆ ਗਿਆ ਜੀ?
ਇਹ ਸਾਡਾ 52ਵਾਂ ਜਿਹੜਾ ਟੂਰਨਾਮੈਂਟ ਹੈਗਾ, ਸਰਦਾਰ ਸ਼ਹੀਦ ਲਛਮਣ ਸਿੰਘ ਧਾਰੋਵਾਲੀਆ ਜੀ ਦੇ ਜਿਹੜੇ ਅਸੀਂ ਸ਼ਹੀਦੀ ਦਿਹਾੜੇ ਤੇ ਕਰਾਉਂਦੇ ਹਾਂ, ਪਰ ਸ਼੍ਰੋਮਣੀ ਕਮੇਟੀ ਵੱਲੋਂ ਕਿਉਂਕਿ ਉਹਨੂੰ ਵੱਡੇ ਪੱਧਰ ਤੇ ਨਿਭਾਉਣ ਕਰਕੇ ਸਾਨੂੰ ਇਹ ਥੋੜ੍ਹਾ ਲੇਟ ਟੂਰਨਾਮੈਂਟ ਕਰਾਉਣਾ ਪਿਆ। ਉਹਨਾਂ ਦੀ ਯਾਦ ਦੇ ਵਿੱਚ ਤੇ ਉਹਨਾਂ ਦੀ ਫੈਮਿਲੀ ਤੋਂ ਹੀ, ਜਿਹੜੇ ਮੇਰੇ ਵੀ ਪਿਤਾ ਜੀ ਨੇ, ਇਹਨਾਂ ਬਾਕੀ ਸਾਰੀ ਫੈਮਲੀਆਂ ਦੇ ਚਾਚੇ ਤਾਏ ਜੀ ਸੀ, ਉਹਨਾਂ ਨੂੰ ਅਸੀਂ ਸਮਰਪਿਤ ਕਰਦੇ ਹਾਂ ਮਾਸਟਰ ਗੁਰਨਾਮ ਸਿੰਘ ਨੂੰ। ਤੇ ਇਸ ਕਰਕੇ ਇਹ ਸਾਡੇ ਪਿੰਡ ਦੀ ਇੱਕ ਟੂਰਨਾਮੈਂਟ ਜਿਹੜੀ ਹੈ ਵੀ ਇੱਕ ਜਾਨ ਆ, ਇੱਕ ਹਿੱਸਾ ਆ ਜਿਹਨੂੰ ਅਸੀਂ ਕਰਾਉਂਦੇ, ਕਿਉਂਕਿ ਸਾਡੇ ਪਿੰਡ 'ਚ ਜੇ ਬਾਬਾ ਫੁੱਟਬਾਲ ਖੇਡਦਾ, ਮਤਲਬ ਦਾਦਾ ਫੁੱਟਬਾਲ ਖੇਡਦਾ ਤੇ ਪੋਤਾ ਵੀ ਖੇਡਦਾ। ਇਸ ਕਰਕੇ ਅਸੀਂ ਜਿੰਨਾ ਟਾਈਮ ਅਸੀਂ ਜੀਂਦੇ ਹਾਂ, ਅਸੀਂ ਕੋਸ਼ਿਸ਼ ਕਰਾਂਗੇ ਫੁੱਟਬਾਲ ਦੀ ਜਿਹੜੀ ਪਰੰਪਰਾ ਇੱਦਾਂ ਹੀ ਜਾਰੀ ਰੱਖਾਂਗੇ। ਔਰ ਸਾਡੀ ਸਾਰੇ ਲੋਕਾਂ ਨੂੰ ਅਪੀਲ ਆ ਕਿ ਜਿੰਨੇ ਵੀ ਕੋਈ ਵਧੀਆ ਪਲੇਅਰ ਨੇ, ਉਹ ਸਾਰੇ ਇੱਥੇ ਆਉਣ। ਮੈਂ ਸਪੈਸ਼ਲੀ ਜਿੰਨੇ ਵੀ ਚੈਨਲ ਤੋਂ ਸਾਡੇ ਆਏ ਨੇ, ਪ੍ਰੈਸ ਰਿਪੋਰਟਰ ਸਾਹਿਬ ਜਾਂ ਅਖਬਾਰਾਂ ਤੋਂ ਆਏ ਨੇ, ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ, ਤੁਸੀਂ ਸਾਡਾ ਸਾਥ ਦਿੰਦੇ ਹੋ ਇੱਥੇ ਆਣ ਕੇ। ਔਰ ਅਗਲੀ ਵਾਰੀ ਅਸੀਂ ਜਿਹੜਾ ਹੈਗਾ, ਜਦੋਂ ਸਾਡੇ ਬਾਬਾ ਜੀ ਦੀ ਸ਼ਹੀਦੀ ਹੋਈ ਸੀ, ਅਸੀਂ ਉਹਦੇ ਤੋਂ 4 ਦਿਨ ਪਹਿਲਾਂ ਜਿਹੜੇ ਟੂਰਨਾਮੈਂਟ ਕਰਾਵਾਂਗੇ, ਤਾਂ ਜੋ ਉਹਨਾਂ ਨੂੰ ਅਸੀਂ ਇਹ ਸਮਰਪਿਤ ਕਰਦੇ ਹਾਂ ਵੀ ਅਸੀਂ ਤੁਹਾਡੇ ਜਿਹੜੇ ਬੱਚੇ ਹਾਂ, ਅਸੀਂ ਤੁਹਾਨੂੰ ਅੱਜ ਵੀ ਯਾਦ ਰੱਖਦੇ ਹਾਂ, ਕਿਉਂਕਿ ਉਹ ਵੀ ਇੱਕ ਬਹੁਤ ਅੱਛੇ ਪਲੇਅਰ ਔਰ ਉਹਨਾਂ ਦੇ ਫਾਦਰ ਇੱਕ ਬਹੁਤ ਅੱਛੀ ਪੁਲਿਸ 'ਚ ਸਰਵਿਸ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੀ ਇਨਾਮ ਵਜੋਂ ਜ਼ਮੀਨ ਵੀ ਮਿਲੀ, ਮੈਨੂੰ ਪਤਾ ਲੱਗਾ। ਔਰ ਅਸੀਂ ਉਹਨਾਂ ਨੂੰ ਇਹ ਜਿਹੜਾ ਉਹਨਾਂ ਦੇ ਬੱਚੇ ਖੇਡ ਕੇ ਅੱਜ ਦੱਸ ਰਹੇ ਹਾਂ ਵੀ ਅਸੀਂ ਤੁਹਾਨੂੰ ਯਾਦ ਕਰ ਰਹੇ ਹਾਂ। Thank you.
Sir, ਇਹਦੇ ਨਾਲ ਨਾਲ ਤੁਸੀਂ ਆਪਣਾ ਸੱਭਿਆਚਾਰਕ ਪ੍ਰੋਗਰਾਮ ਵੀ ਕਰਾਇਆ, ਕਿੱਦਾਂ, ਕੀ ਕਹਿਣਾ?
ਮੇਰੇ ਮਨ ਦੀ ਬੜੀ ਖੁਆਇਸ਼ ਸੀ ਕਿ ਗੋਧਰਪੁਰ 'ਚ ਮੈਂ ਕਦੀ ਭੰਗੜਾ ਨਹੀਂ ਸੀ ਪੈਂਦਾ ਦੇਖਿਆ। ਮੇਰੇ ਜਿੰਨੇ ਵੀ ਮੇਰੇ ਭਰਾ ਖਲੋਤੇ ਆ, ਮੈਂ ਇਹਨਾਂ ਨਾਲ ਸਲਾਹ ਕੀਤੀ ਕਿ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਭੰਗੜਾ ਵੀ ਤੇ ਇੱਕ ਅੱਧੀ ਗੇਮ ਵੀ ਅਸੀਂ ਹੋਰ ਜਿਹੜੀ ਹੈਗੀ ਆ ਸ਼ੁਰੂ ਕਰਾਂਗੇ। ਔਰ ਇਹਦੇ ਨਾਲ ਮੈਂ ਨਾਲ ਦੇ ਜਿੰਨੇ ਵੀ ਪਿੰਡ ਨੇ, ਜਿਹੜੇ ਇੱਥੋਂ ਘੱਟੋ ਘੱਟ ਗੁਰਦਾਸਪੁਰ ਦੇ ਪਿੰਡ ਨੇ, ਉਹਨਾਂ 'ਚ ਅਸੀਂ ਸਪੋਰਟਸ ਨੂੰ ਵੀ ਅੱਗੇ ਲੈ ਕੇ ਜਾਵਾਂਗੇ।
ਪਾਲ ਸਿੰਘ ਜੀ।
ਸ਼ੇਰੇ ਪੰਜਾਬ ਪ੍ਰਮੋਸ਼ਨ ਕੌਂਸਲ ਦੀ ਇਹ ਭੰਗੜਾ ਟੀਮ ਹੈ। ਇਹ ਮਾਝੇ ਦੇ ਸਿੰਘਾਂ ਦਾ ਸਿਆਲਕੋਟੀ ਭੰਗੜਾ। ਤੇ ਸਾਰੇ ਜਿਹੜੇ ਸਾਡੇ ਇਹ ਸਾਥੀ ਨੇ, ਸਾਰੇ 50 ਤੋਂ ਉੱਪਰ ਨੇ। ਤੇ ਅਸੀਂ ਇਹ ਭੰਗੜਾ ਟੀਮ ਜਿਹੜੀ ਆ, ਭੰਗੜੇ, ਗਿੱਧੇ ਤੇ ਸਪੋਰਟਸ ਨੂੰ ਪ੍ਰਮੋਟ ਕਰਨ ਵਾਸਤੇ ਜਿਹੜੀ ਆ, ਉਹਨੂੰ ਬੜ੍ਹਾਵਾ ਦੇਣ ਵਾਸਤੇ ਤਿਆਰ ਕੀਤੀ ਹੋਈ ਆ। ਇਹਦੇ ਵਿੱਚ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਸਾਰੇ 50 ਸਾਲ ਤੋਂ 60 ਸਾਲ ਦੀ ਉਮਰ ਦੇ ਵਿੱਚ ਵੀ ਜੇ ਬੰਦੇ ਨਸ਼ਾ ਛੱਡ ਕੇ, ਮਾੜੀਆਂ ਲਾਹਮਤਾਂ ਛੱਡ ਕੇ ਫਿੱਟ ਰਹਿ ਸਕਦੇ ਨੇ, ਭੰਗੜਾ ਪਾ ਸਕਦੇ ਨੇ, ਤੇ ਅੱਜ ਦੇ ਨੌਜਵਾਨ ਜਿਹੜੇ ਨੇ, ਉਹ ਵੀ ਸਾਨੂੰ ਦੇਖ ਕੇ ਉਹ ਇਹ ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ, ਲਾਹਮਤਾਂ ਤੋਂ ਬਚ ਕੇ ਚੰਗੇ ਕੰਮਾਂ ਵੱਲ ਲੱਗ ਸਕਦੇ ਨੇ ਤੇ ਰਲ ਕੇ ਆਪਣੇ ਪੰਜਾਬ ਦੀ ਸ਼ਾਨ, ਦੁਨੀਆ ਦਾ ਜਿਹੜਾ ਪ੍ਰਸਿੱਧ ਲੋਕ ਨਾਚ ਆ ਭੰਗੜਾ, ਇਹਦੀ ਆਪਾਂ ਚੜ੍ਹਾਈ ਕਰਾਈਏ ਔਰ ਦੁਨੀਆ ਦੇ ਵਿੱਚ ਇਹਨੂੰ ਪ੍ਰਮੋਟ ਕਰੀਏ।
ਸਰ, ਜੇ ਗੱਲ ਕਰੀਏ ਤਾਂ ਇੱਕ ਪੰਜਾਬ ਪੁਲਿਸ ਦੇ ਅਫਸਰ ਹੁੰਦੇ ਹੋਇਆਂ ਵੀ ਇੱਕ ਭੰਗੜੇ ਦੇ ਵਿੱਚ ਪਏ ਆ, ਉਹ ਕੀ ਕਹੋਗੇ?
ਦੇਖੋ, ਜਿੰਨੇ ਵੀ ਪੰਜਾਬ ਦਾ ਕੋਈ ਵੀ ਨੌਜਵਾਨ ਆ, ਕੋਈ ਵੀ ਵਰਗ ਆ, ਕੋਈ ਸਰਵਿਸਮੈਨ ਆ, ਸਪੋਰਟਸਮੈਨ ਆ, ਕੋਈ ਬਿਜ਼ਨਸ ਕਰਦਾ, ਕੋਈ ਕਿਰਤ ਕਰਦਾ, ਇਹ ਕੁਦਰਤੀ ਵਾਹਿਗੁਰੂ ਵੱਲੋਂ ਇਹ ਬਖਸ਼ਿਸ਼ ਆ ਭੰਗੜਾ ਉਹਨਾਂ ਨੂੰ। ਭੰਗੜਾ ਦੁਨੀਆ ਦਾ ਇਹੋ ਜਿਹਾ ਲੋਕ ਨਾਚ ਆ ਕਿ ਇਹਨੂੰ ਹਰ ਬੰਦਾ ਪਾ ਸਕਦਾ ਤੇ ਹਰ ਆਦਮੀ ਕੋਈ ਖੁਸ਼ੀ ਦੇ ਵਿੱਚ, ਵਿਆਹ ਦੇ ਵਿੱਚ, ਕਿਸੇ ਇਹੋ ਜਿਹੇ ਸੱਭਿਆਚਾਰਕ ਪ੍ਰੋਗਰਾਮ ਵਿੱਚ ਭੰਗੜਾ ਜ਼ਰੂਰ ਪਾ ਲੈਂਦਾ। ਸੋ ਇਸ ਕਰਕੇ ਇਹ ਭੰਗੜਾ ਸਾਰਿਆਂ ਦਾ ਜਿਹੜਾ ਬੜਾ ਪਿਆਰਾ ਲੋਕ ਨਾਚ ਆ ਤੇ ਇਸ ਕਰਕੇ ਅਸੀਂ ਇਹਦੀ ਬੜ੍ਹੋਤਰੀ ਸਾਰੇ ਜਿਹੜੇ ਆ ਆਪਣੇ ਅਹੁਦਿਆਂ ਰੁਤਬਿਆਂ ਦੇ ਉੱਪਰ ਉੱਠ ਕੇ ਇਹਨੂੰ ਪ੍ਰਮੋਟ ਕਰਦੇ ਆ।
ਦੀ ਯਾਦ ਦੇ ਵਿੱਚ ਕਰਾਉਂਦੇ ਆ, ਜਿਨ੍ਹਾਂ ਨੇ ਕੌਮ ਵਾਸਤੇ, ਪੰਥ ਵਾਸਤੇ, ਗੁਰਧਾਮਾਂ ਦੀ ਪਵਿੱਤਰਤਾ ਨੂੰ ਕਾਇਮ ਰੱਖਦੇ ਆ, ਕਿਉਂਕਿ ਆਪਾਂ ਰੋਜ਼ ਅਰਦਾਸ ਦੇ ਵਿੱਚ ਸੁਣਦੇ ਆ ਕਿ ਜਿਨ੍ਹਾਂ ਨੇ ਗੁਰਧਾਮਾਂ ਦੀ ਪਵਿੱਤਰਤਾ ਨੂੰ ਕਾਇਮ ਰੱਖਦਿਆਂ ਹੋਇਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਸ ਮਹਾਨ ਸ਼ਹੀਦ ਦੀ ਯਾਦ ਦੇ ਵਿੱਚ, ਸ਼ਹੀਦ ਭਾਈ ਲਛਮਣ ਸਿੰਘ ਅਤੇ ਉਹਨਾਂ ਦੇ ਸਾਥੀ ਸਿੰਘਾਂ ਦੀ ਯਾਦ 'ਚ ਹਰ ਸਾਲ ਅਸੀਂ ਆਪਣੇ ਨਗਰ ਦੇ ਵਿੱਚ ਜਿੱਥੇ ਧਾਰਮਿਕ ਸਮਾਗਮ ਕਰਦੇ ਹਾਂ।
ਸਿੰਘ ਬਾਠ, ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ।
ਠੀਕ ਹੈ।
ਅਸੀਂ ਇਸ ਟੂਰਨਾਮੈਂਟ ਦੇ ਵਿੱਚ ਜੀ, ਜਦੋਂ ਤੋਂ ਟੂਰਨਾਮੈਂਟ ਚਾਲੂ ਹੋਇਆ ਉਦੋਂ ਦੇ ਇੱਥੇ ਆ। ਇਹ ਬਹੁਤ ਵਧੀਆ ਉਪਰਾਲਾ ਆ ਜੀ। ਇਹ ਪਿੰਡ ਗੋਧਰਪੁਰੇ ਸਾਰੇ ਦਾ ਉਪਰਾਲਾ ਆ ਤੇ ਉਹਦੇ ਵਿੱਚ ਮੇਨ ਮੈਂ ਕਹਾਂਗਾ ਕਿ ਸਰਦਾਰ ਹਰਪਾਲ ਸਿੰਘ ਜੀ ਐਸਪੀ ਤੇ ਸਰਦਾਰ ਸੁਖਪਾਲ ਸਿੰਘ ਜੀ ਡੀਐਸਪੀ ਸਾਹਿਬ ਤੇ ਸਰਦਾਰ ਪ੍ਰਿਥੀਪਾਲ ਸਿੰਘ ਜੀ ਕੋਟਲਾ ਸ਼ਾਹੀਆ ਤੋਂ ਐਸਪੀ ਸਾਹਿਬ, ਉਹਨਾਂ ਨੇ ਖਾਸ ਕਰਕੇ ਜਿਹੜਾ ਆ ਇਹ ਅੱਗੇ ਆ ਕੇ, ਅੱਗੇ ਵੱਧ ਕੇ ਇਸ ਟੂਰਨਾਮੈਂਟ ਨੂੰ ਮਨਾਇਆ। ਤੇ ਜੇ ਪੁਲਿਸ ਅਫਸਰ ਇਸੇ ਤਰ੍ਹਾਂ ਖੇਡਾਂ ਨੂੰ ਉਤਸ਼ਾਹਿਤ ਕਰਨਗੇ ਤੇ ਲੋਕ ਮੇਰਾ ਖਿਆਲ ਅੱਗੇ ਇਹਦੇ ਵਿੱਚ ਵੱਧ ਚੜ੍ਹ ਕੇ ਜਿਹੜੇ
ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਹ ਟੂਰਨਾਮੈਂਟ ਦੀ ਰੌਣਕ ਨੂੰ ਵਧਾਇਆ ਤੇ ਚਾਰ ਚੰਨ ਲਾਏ। ਤੇ ਅੱਜ ਇਹ ਟੂਰਨਾਮੈਂਟ ਸਾਡਾ ਨੇਪਰੇ ਚੜ੍ਹਿਆ ਹੈ ਤੇ ਬਹੁਤ ਹੀ ਖੁਸ਼ੀਆਂ ਦਾ ਦਿਨ ਆ ਵੀ ਇਹ ਟੂਰਨਾਮੈਂਟ ਬਹੁਤ ਨੇਪਰੇ ਚੜ੍ਹਿਆ ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਹੋਰ ਵੀ ਵਧੀਆ ਇਸ ਟੂਰਨਾਮੈਂਟ ਨੂੰ ਕਰਾਈਏ, ਦਿਨ ਦੁਗਣੀ ਤੇ ਚੁਗਣੀ ਤਰੱਕੀ ਕਰਦੇ ਹੋਏ ਅਸੀਂ ਆਪਣੇ ਪਿੰਡ ਨੂੰ ਗਾਂਹ ਵਾਧੂ ਕਰੀਏ।